ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਣ ਵਾਲੇ ਕੰਢੀ ਏਰੀਏ ਦੇ ਪਿੰਡ ਕਸੌਲੀ ਦੇ ਨਜ਼ਦੀਕ ਜੰਗਲਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਦੱਸ ਦਿੰਦੇ ਹਾਂ ਕਿ ਅੱਗ ਬੇਕਾਬੂ ਹੁੰਦੀ ਨਜ਼ਰ ਆ ਰਹੀ ਹੈ। ਪਿੰਡ ਵਾਸੀਆਂ ਨੂੰ ਦੱਸਿਆ ਜਾ ਰਿਹਾ ਕਿ ਬਿਲਕੁਲ ਪਿੰਡ ਦੇ ਨਜ਼ਦੀਕ ਇਹ ਅੱਗ ਪਹੁੰਚ ਚੁੱਕੀ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਹਫੜਾ ਦਫੜੀ ਮਚ ਗਈ। ਪਿੰਡਾਂ ਦੇ ਲੋਕ ਘਰਾਂ ਤੋਂ ਬਾਹਰ ਆ ਗਏ ਨੇ। ਤੁਸੀਂ ਦੇਖੋ ਕਿ ਕਿਵੇਂ ਭਾਂਬੜ ਮਚਦੇ ਹੋਏ ਜਿਹੜੇ ਅੱਗ ਦੇ ਵਿਖਾਈ ਦੇ ਰਹੇ ਨੇ। ਇੱਕ ਵੱਡਾ ਖਤਰਾ ਪਿੰਡ ਵਾਸੀਆਂ ਨੂੰ ਲੱਗ ਚੁੱਕਾ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਆਪਣੇ ਤੌਰ ਤੇ ਇਸ ਨੂੰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਨੂੰ ਪੂਰੀ ਇਸ ਦੀ ਜਾਣਕਾਰੀ ਦਿੱਤੀ ਗਈ। ਤਾਂ ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਜੰਗਲਾਤ ਵਿਭਾਗ ਦੇ ਅਧਿਕਾਰੀ ਵੀ ਪਹੁੰਚ ਗਏ ਨੇ ਤੇ ਜਿਸ ਜਗ੍ਹਾ ਉੱਤੇ ਅੱਗ ਲੱਗੀ ਹੋਈ ਹੈ ਉਸ ਜਗ੍ਹਾ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚ ਸਕਦੀ, ਜਿਸ ਨੂੰ ਲੈ ਕੇ ਪਿੰਡ ਵਾਸੀ ਤੇ ਨਾਲ ਜੰਗਲਾਤ ਵਿਭਾਗ ਦੇ ਅਧਿਕਾਰੀ ਆਪਣੇ ਤੌਰ ਤੇ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਤੁਸੀਂ ਵੀ ਦੇਖੋ ਇਹ ਪੂਰੀ ਖਬਰ।
ਇਹ ਲਾਈ ਬਣਾ ਕੇ ਥੋੜੀ ਮੈਨੂੰ ਵਾਸਤੇ ਜਾਂਦੇ ਜਿਹੜੇ।
ਹੈਲੋ।
ਹਾਂਜੀ, ਸਰਪੰਚ ਸੋਮਨਾਥ ਬੋਲ ਰਹੇ ਜੀ ਕਸੌਲੀ ਤੋਂ?
ਹਾਂਜੀ ਹਾਂਜੀ।
ਅੱਛਾ ਸਰਪੰਚ ਸਾਹਿਬ, ਜਿਹੜੀ ਇਹ ਪਿੰਡ ਦੇ ਨਜ਼ਦੀਕ ਬਿਲਕੁਲ ਅੱਗ ਪਹੁੰਚ ਗਈ ਹੈ ਪਹਾੜਾਂ 'ਚ ਲੱਗੀ ਹੋਈ, ਤਾਂ ਕਿੰਨਾ ਕੁ ਖਤਰਾ ਮਹਿਸੂਸ ਹੋ ਰਿਹਾ ਪਿੰਡ ਵਾਸੀਆਂ ਨੂੰ ਜਾਂ ਕਿਵੇਂ ਸਥਿਤੀ ਹੈ ਮੌਕੇ ਤੇ ਇੱਥੇ?
ਇਹ ਸਰ ਬਿਲਕੁਲ ਪਿੰਡ ਦੇ ਨਜ਼ਦੀਕ ਪਹੁੰਚੀ ਹੋਈ ਆ।
ਹਾਂਜੀ।
ਜਿਹਨਾਂ ਕਿ ਜੰਗਲਾਤ ਵਿਭਾਗ ਦੇ ਅਧਿਕਾਰੀ ਸਾਰੇ ਪਹੁੰਚੇ ਹੋਏ ਨੇ।
ਅੱਛਾ ਜੀ।
ਜਦ ਕਿ ਪਿੰਡ ਦਾ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਅੱਗ ਬੁਝਾਉਣ ਦੇ ਵਿੱਚ।
ਅੱਛਾ, ਕਿੰਨੇ ਕੁ ਵਜੇ ਤੋਂ ਲੱਗੀ ਹੋਈ ਹੈ ਅੱਗ ਪਹਾੜਾਂ ਦੇ ਵਿੱਚ ਜਾਂ ਕਿੰਨੇ ਕੁ ਦਿਨਾਂ ਤੋਂ?
ਇਹ ਸਰ ਕੁਛ ਘੰਟੇ ਪਹਿਲਾਂ ਹੀ ਲੱਗੀ ਹੋਈ ਆ।
ਅੱਛਾ ਜੀ।
ਜਦ ਕਿ ਨਾਲ ਦੇ ਨਾਲ ਅਧਿਕਾਰੀ ਉਰੇ ਪਹੁੰਚ ਚੁੱਕੇ ਸਾਰੇ, ਰੇਂਜਰ ਸਾਹਿਬ ਪਹੁੰਚੇ ਹੋਏ, ਬੀਓ ਪਹੁੰਚੇ ਹੋਏ ਉਰੇ।
ਅੱਛਾ, ਕੁਛ ਅੱਗ ਲੱਗਣ ਦਾ ਕਾਰਨ ਪਤਾ ਲੱਗਿਆ, ਕਿਸੇ ਵੱਲੋਂ ਲਗਾਈ ਗਈ ਹੈ ਜਾਂ ਲੱਗੀ ਹੈ ਕਿਵੇਂ?
ਇਹ ਕੋਈ ਪਤਾ ਨਹੀਂ ਸਰ ਲੱਗਿਆ ਅਜੇ ਤੱਕ ਵੀ ਕਿਹਨੇ ਲਗਾਈ, ਕਿਆ ਲੱਗੀ ਹੈ, ਆਪਣੇ ਆਪ ਲੱਗੀ, ਕਿਆ ਹੋਇਆ ਜੀ।
ਅੱਛਾ, ਜਦੋਂ ਤ- ਪਿੰਡ ਦੇ ਬਿਲਕੁਲ ਨਜ਼ਦੀਕ ਪਹੁੰਚੀ ਹੈ, ਦੱਸਿਆ ਜਾ ਰਿਹਾ ਕਿ ਪਿੰਡ ਦੇ ਲੋਕ ਵੀ ਬਾਹਰ ਨਿਕਲ ਗਏ ਸੀ, ਕਾਫੀ ਲੋਕਾਂ ਵੱਲੋਂ ਸਾਨੂੰ ਫੋਨ ਆਏ ਨੇ, ਤਾਂ ਕਿਵੇਂ ਲੋਕ ਡਰੇ ਕਿੰਨੇ ਮਹਿਸੂਸ ਕਰ ਰਹੇ ਸੀ, ਕਿਉਂਕਿ ਲੋਕਾਂ ਦੇ ਘਰਾਂ ਦੇ ਅੰਦਰ ਅੱਗ ਵੜਨ ਦਾ ਬਹੁਤ ਵੱਡਾ ਡਰ ਸੀ।
ਹਾਂਜੀ। ਇਹ ਮਸ
ਹੈਲੋ।
ਨਜ਼ਦੀਕ ਪਹੁੰਚ ਚੁੱਕੀ ਅੱਗ।
ਹਾਂਜੀ।
ਇਹ ਜਿੰਨੇ ਵੀ ਅਧਿਕਾਰੀ ਸਾਰੇ ਬੁਝਾਉਣ ਚ ਲੱਗੇ ਹੋਏ ਜੀ ਹੁਣ ਅੱਗ ਦੇ।
ਅੱਛਾ, ਕਾ- ਕਾਬੂ ਕਾਬੂ ਪੈ ਜਾਏਗਾ ਅੱਗ ਤੇ ਜਿਸ ਤਰੀਕੇ ਨਾਲ ਬਿਲਕੁਲ ਪਿੰਡ ਦੇ ਨਜ਼ਦੀਕ ਪਹੁੰਚ ਗਈ ਹੈ?
ਹਾਂਜੀ ਹਾਂਜੀ, ਅਸੀਂ ਬਿਲਕੁਲ ਕਾਬੂ ਪਾ ਲਿਆ ਅੱਗ ਤੇ, ਪਿੰਡ ਦੇ ਨਾਲ ਹੋ ਗਏ, ਇਹਨਾਂ ਦਾ ਸਹਿਯੋਗ ਦਿੱਤਾ।
ਅੱਛਾ, ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ ਕੋਈ?
ਨਹੀਂ ਸਰ, ਗੱਡੀ ਉੱਥੇ ਪਹੁੰਚਣ ਦੀ ਉਮੀਦ ਨਹੀਂ ਸੀਗੀ, ਉਹਨਾਂ ਦਾ ਫੋਨ ਕੀਤਾ ਸੀ ਆਪਾਂ ਨੇ।
ਹਾਂਜੀ।
ਉੱਥੇ ਗੱਡੀ ਪਹੁੰਚ ਨਹੀਂ ਸਕਦੀ ਜੀ।
ਅੱਛਾ, ਆਪਣੇ ਤਰੀਕੇ ਨਾਲ ਮ- ਜੰਗਲਾਤ ਵਿਭਾਗ ਕਾਬੂ ਪਾ ਰਿਹਾ।
ਹਾਂਜੀ, ਜੰਗਲਾਤ ਵਿਭਾਗ ਦੇ ਸਾਰੇ ਅਧਿਕਾਰੀ ਪਹੁੰਚੇ ਹੋਏ, ਜਿੱਦਾਂ ਪਿੰਡ ਨੇ ਸਹਿਯੋਗ ਕਰਕੇ ਆਪਣਾ ਸਾਰੀ ਅੱਗ ਤੇ ਕਾਬੂ ਪਾ ਲਿਆ ਜੀ ਆਪਾਂ ਨੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਠੀਕ, ਓਕੇ।
ਠੀਕ ਹੈ, thank you.